ਕਹਿੰਦੇ ਨੇ ਵੀ ਬਹੁਤ ਸਾਰੇ ਇਨਸਾਨ ਤੁਹਾਡੀ ਜ਼ਿੰਦਗੀ ਦੇ ਵਿੱਚ ਦੇ ਨਾਲ ਜੁੜਦੇ ਆ। ਕਈ ਇਨਸਾਨ ਤੁਹਾਡੀ ਜ਼ਿੰਦਗੀ ਨਾਲ ਇਹੋ ਜਿਹੇ ਜੁੜਦੇ ਆ ਤੇ ਕਹਿੰਦੇ ਨੇ ਵੀ ਉਹ ਆਖਰੀ ਸਾਹਾਂ ਤੱਕ ਤੁਹਾਡੇ ਨਾਲ ਰਿਸ਼ਤਾ ਨਿਭਾ ਜਾਂਦੇ ਆ। ਪਰ ਕਈ ਇਨਸਾਨ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਜੁੜਦੇ ਆ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਤੁਸੀਂ ਵੀ ਤਾਂ ਨਹੀਂ ਵਰਤੇ ਜਾ ਰਹੇ, ਵੀ ਤੁਹਾਨੂੰ ਵੀ ਤਾਂ ਨਹੀਂ ਕੋਈ ਆਪਣੇ ਸਵਾਰਥ ਦੇ ਲਈ ਵਰਤ ਰਿਹਾ। ਇਹਦੇ ਤੇ ਅਸੀਂ ਅੱਜ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਫਿਰ ਕਰ ਦਿਆਂਗੇ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਸ਼ੁਰੂ। ਕਹਿੰਦੇ ਅਕਸਰ ਇਨਸਾਨ ਦਿਲੋਂ ਨੇਕ ਹੁੰਦਾ ਹੈ, ਭਰੋਸੇ ਵਾਲਾ ਹੁੰਦਾ ਹੈ ਤੇ ਲੋਕ ਉਸ ਦੀ ਮਾਸੂਮੀਅਤ ਜਾਂ ਉਹਦੀ ਨੇਕੀ ਕਮਜ਼ੋਰੀ ਸਮਝ ਕੇ ਵਰਤ ਲੈਂਦੇ ਹੈਗੇ ਉਸ ਇਨਸਾਨ ਨੂੰ। ਕਈ ਵਾਰੀ ਇਨਸਾਨ ਕੋਈ ਭੋਲਾ ਹੁੰਦਾ ਜਾਂ ਨੇਕ ਹੁੰਦਾ ਗਾ ਤੇ ਮਾਸੂਮ ਹੁੰਦਾ ਗਾ, ਮਾਸੂਮੀਅਤ ਚਿਹਰੇ ਵਾਲਾ ਹੁੰਦਾ ਗਾ ਤੇ ਲੋਕ ਉਹਨੂੰ ਸਮਝ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵਰਤ ਲੈਂਦੇ ਹੈਗੇ। ਅੱਜ ਅਸੀਂ ਤੁਹਾਨੂੰ ਬਿੰਦੂਵਾਰ ਤਰੀਕੇ ਦੇ ਨਾਲ ਅਸੀਂ ਦੱਸ ਦਿਆਂਗੇ ਕਿਹੜੇ ਇਨਸਾਨ ਤੁਹਾਨੂੰ ਵਰਤਦੇ ਆ ਤੇ ਉਹ ਲੋਕ ਕਿਸ ਤਰ੍ਹਾਂ ਦੇ ਹੁੰਦੇ ਹੈਗੇ, ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਅਸੀਂ ਤੁਹਾਨੂੰ ਬਿੰਦੂਵਾਰ ਤਰੀਕੇ ਦੇ ਨਾਲ ਦੱਸਣ ਦੀ ਅੱਜ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡਾ ਇਹ ਚੈਨਲ ਪਸੰਦ ਆਉਂਦਾ ਹੋਵੇਗਾ। ਪਹਿਲਾ ਹੈਗਾ ਜੀ ਕਿ ਜਿਹੜੇ ਲੋਕ ਤੁਹਾਨੂੰ ਸਿਰਫ ਆਪਣਾ ਕੰਮ ਹੋਣ ਤੇ ਯਾਦ ਕਰਦੇ ਹਨ। ਬਹੁਤ ਸਾਰੇ ਲੋਕ ਆ ਕੇ ਸਿਰਫ ਆਪਣੇ ਕੰਮ ਲਈ, ਆਪਣੇ ਸਵਾਰਥ ਲਈ ਤੁਹਾਨੂੰ ਯਾਦ ਕਰਦੇ ਆ। ਬਾਕੀ ਟਾਈਮ ਦੇ ਵਿੱਚ ਉਹ ਹਮੇਸ਼ਾ ਤੁਹਾਡੇ ਕੋਲੋਂ ਗਾਇਬ ਹੀ ਰਹਿੰਦੇ ਹੈਗੇ ਆ। ਜਦੋਂ ਕੋਈ ਫਿਰ ਉਹਨਾਂ ਨੂੰ ਕੰਮ ਹੁੰਦਾ, ਉਦੋਂ ਫਿਰ ਇੱਧਰ ਉੱਧਰ ਦੀਆਂ ਤੁਹਾਨੂੰ ਬੜੀਆਂ ਗੱਲਾਂ ਸੁਣਾਉਂਦੇ ਆ। ਦੂਸਰਾ ਬਿੰਦੂ ਹੈਗਾ ਤੁਹਾਡੇ ਤੁਹਾਡੇ ਜਜ਼ਬਾਤਾਂ ਦੀ ਕਦਰ ਨਹੀਂ ਕਰਦੇ ਉਹ ਲੋਕ। ਤੁਹਾਡੇ ਜਜ਼ਬਾਤਾਂ ਦੀ ਕਦਰ ਨਹੀਂ ਕਰਦੇ ਉਹ ਲੋਕ, ਸਿਰਫ ਆਪਣੀ ਸੁੱਖ ਸੁਵਿਧਾ ਲਈ ਤੁਹਾਡਾ ਸਾਥ ਲੈਂਦੇ ਰਹਿ ਗਏ। ਜਦੋਂ ਉਹਨਾਂ ਨੂੰ ਕਿਤੇ ਲੋੜ ਆ ਤੁਹਾਡੀ, ਉਦੋਂ ਉਹ ਫਿਰ ਤੁਹਾਡਾ ਸਾਥ ਲੱਭਦੇ ਆ, ਜਦੋਂ ਉਹਨਾਂ ਨੂੰ ਤੁਹਾਡੇ ਸੁੱਖ ਦੀ ਲੋੜ ਹੁੰਦੀ ਹੈ। ਤੀਜਾ ਇਹਦੇ ਵਿੱਚ ਬਿੰਦੂ ਹੈ, ਬਹੁਤ ਅਹਿਮ ਬਿੰਦੂ ਆ, ਤੁਸੀਂ ਹਮੇਸ਼ਾ ਤੁਸੀਂ ਹੀ ਦੇ ਰਹੇ ਹੋ ਦੂਸਰੇ ਇਨਸਾਨ ਨੂੰ, ਹਮੇਸ਼ਾ ਤੁਸੀਂ ਹੀ ਦੇ ਰਹੇ ਹੋ ਸਮਾਂ, ਪੈਸਾ, ਮਦਦ ਜਾਂ ਪਿਆਰ, ਪਰ ਵਾਪਸ ਕੁਝ ਨਹੀਂ ਮਿਲ ਰਿਹਾ ਤੁਹਾਨੂੰ ਉਹਦੇ ਬਦਲੇ 'ਚ। ਹਮੇਸ਼ਾ ਤੁਸੀਂ ਦੇ ਰਹੇ ਹੋ ਸਮਾਂ, ਪੈਸਾ, ਮਦਦ ਜਾਂ ਪਿਆਰ, ਪਰ ਵਾਪਸ ਕੁਝ ਨਹੀਂ ਮਿਲ ਰਿਹਾ ਤੁਹਾਨੂੰ। ਚੌਥਾ ਬਿੰਦੂ ਇਹਦੇ ਵਿੱਚ ਹੈਗਾ ਜੀ, ਤੁਹਾਡੀ ਚੁੱਪ ਦਾ ਫਾਇਦਾ ਚੁੱਕਦੇ ਹਨ। ਤੁਸੀਂ ਬੋਲਦੇ ਨਹੀਂ, ਨਰਮ ਹੋ, ਨਰਮ ਦਿਲ ਦੇ ਹੋ ਤੇ ਤੁਸੀਂ ਸ਼ਰੀਫ ਜਿਹੇ ਹੋ, ਉਹਨੂੰ ਲੋਕ ਕਮਜ਼ੋਰੀ ਸਮਝਦੇ ਆ ਤੁਹਾਡੀ, ਕਿਉਂਕਿ ਤੁਸੀਂ ਗੁੱਸਾ ਨਹੀਂ ਕਰਦੇ, ਇਸ ਕਰਕੇ ਉਹ ਤੁਹਾਡੀਆਂ ਹੱਦਾਂ ਲੰਘ ਜਾਂਦੇ ਆ। ਉਸ ਦੇ ਵਿੱਚ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਚੁੱਪ ਦਾ ਤੁਹਾਡੀ ਦਾ ਫਾਇਦਾ ਚੱਕਦੇ ਆ ਲੋਕ, ਕਿਉਂਕਿ ਕਿਤੇ ਤੁਸੀਂ ਗੁੱਸਾ ਨਹੀਂ ਕਰਦੇ, ਇਸ ਕਰਕੇ ਉਹ ਤੁਹਾਡੀਆਂ ਹੱਦਾਂ ਲੰਘ ਜਾਂਦੇ ਆ। ਪੰਜਵਾਂ ਹੈਗਾ ਗਾ, ਤੁਸੀਂ ਹਮੇਸ਼ਾ ਥੱਕੇ ਹੋਏ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ। ਪੰਜਵਾਂ ਬਿੰਦੂ ਆ, ਬਹੁਤ ਜ਼ਰੂਰੀ ਬਿੰਦੂ ਆ, ਤੁਸੀਂ ਹਮੇਸ਼ਾ ਥੱਕੇ ਹੋਏ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ, ਕਿਉਂਕਿ ਦੇਣ ਵਾਲਾ ਕੰਮ ਹੀ ਜ਼ਿਆਦਾ ਹੋ ਰਿਹਾ, ਲੈਣ ਵਾਲਾ ਕੋਈ ਨਹੀਂ ਹੋ ਰਿਹਾ। ਜਿਹੜੀਆਂ ਉਪਰੋਕਤ ਮੈਂ ਸਤਰਾਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਉਹ ਸਿਰਫ ਤੁਸੀਂ ਦੇ ਰਹੇ ਹੋ ਤੇ ਵਾਪਸ ਤੁਹਾਡੇ ਕੋਲੇ ਕੁਝ ਨਹੀਂ ਆ ਰਿਹਾ ਹੈਗਾ। ਪਰ ਜੇ ਸਭ ਕੁਝ ਤੁਹਾਡੇ ਨਾਲ ਹੋ ਰਿਹਾ ਹੈ ਤਾਂ ਇਹ ਸੋਚੋ ਕਿ ਸ਼ਾਇਦ ਤੁਸੀਂ ਵੀ ਵਰਤੇ ਜਾ ਰਹੇ ਹੋ। ਇਹ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਨੇ ਤੇ ਤੁਸੀਂ ਵੀ ਵਰਤੇ ਜਾ ਰਹੇ ਹੋ। ਉਹ ਵਰਤਣ ਵਾਲਾ ਚਾਹੇ ਤੁਹਾਡਾ ਕੋਈ ਆਪਣਾ ਹੋਵੇ, ਚਾਹੇ ਕੋਈ ਬੇਗਾਨਾ ਹੋਵੇ। ਹੱਲ ਇਹਦਾ ਕੀ ਹੈਗਾ ਗਾ? ਇਹਦਾ ਨਿਚੋੜ ਕੀ ਹੈਗਾ ਗਾ? ਕਿਵੇਂ ਇਸ ਚੀਜ਼ ਤੋਂ ਬਚਿਆ ਜਾ ਸਕਦਾ? ਹੱਦਾਂ ਬਣਾਓ ਆਪਦੀਆਂ, ਹੱਦਾਂ ਬਣਾਓ, ਬਾਉਂਡਰੀ ਬਣਾ ਲਓ ਆਪਣੀ ਕਿ ਉਹ ਤੋਂ ਅਸੀਂ ਬਾਹਰ ਨਹੀਂ ਜਾਣਾ ਤੇ ਉਸ ਹੱਦ ਦੇ ਅੰਦਰ ਅਸੀਂ ਕਿਸੇ ਨੂੰ ਆਉਣ ਨਹੀਂ ਦੇਣਾ। ਨਹੀਂ ਕਹਿਣਾ ਸਿੱਖੋ ਤੁਸੀਂ। ਜੇਕਰ ਤੁਸੀਂ ਨਰਮ ਹੋ, ਨਰਮ ਸੁਭਾਅ ਦੇ ਹੋ, ਤਿੱਖੇ ਚਲਾਕ ਨਹੀਂ ਹੈਗੇ, ਤਾਂ ਨਹੀਂ ਕਹਿਣਾ ਸਿੱਖੋ ਲੋਕਾਂ ਨੂੰ, ਫੇਰ ਹੀ ਲੋਕ ਤੁਹਾਡੀ ਉਹ ਕਦਰ ਕਰਨਗੇ। ਉਹਨਾਂ ਲੋਕਾਂ ਨੂੰ ਪਛਾਣੋ ਜੋ ਸੱਚਮੁੱਚ ਤੁਹਾਡੀ ਕਦਰ ਕਰਦੇ ਹਨ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਵੱਧ ਜਗ੍ਹਾ ਦਿਓ। ਤੁਸੀਂ ਸਮਝਦੇ ਹੀ ਹੋਵੋਗੇ ਕਿ ਜਿਹੜੇ ਲੋਕ ਤੁਹਾਡੀ ਕਦਰ ਕਰਦੇ ਆ, ਸੱਚਮੁੱਚ ਹੀ ਤੁਹਾਡੀ ਦਿਲ ਤੋਂ ਕਦਰ ਕਰਦੇ ਆ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਜਗ੍ਹਾ ਦਿਓ। ਜਿਹੜੇ ਲੋਕ ਇਸ ਤਰ੍ਹਾਂ ਦੇ ਹੈਗੇ ਆ, ਜਿਹੜੇ ਤੁਹਾਨੂੰ ਵਰਤਦੇ ਆ, ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਆਪਣੀ ਜ਼ਿੰਦਗੀ ਦੇ ਵਿੱਚੋਂ ਮਨਫੀ ਕਰ ਦਿਓ। ਤੇ ਇਹਦੇ ਤੇ ਕੁਝ ਵਿਚਾਰ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ। ਲੋਕ ਉਸ ਵੇਲੇ ਵਰਤਦੇ ਆ ਜਦੋਂ ਤੁਸੀਂ ਆਪਣੇ ਹੱਦਾਂ ਨਹੀਂ ਬਣਾਉਂਦੇ। ਲੋਕ ਤੁਹਾਨੂੰ ਉਸ ਵੇਲੇ ਵਰਤਦੇ ਆ ਜਦੋਂ ਤੁਸੀਂ ਹੱਦਾਂ ਨਹੀਂ ਬਣਾਉਂਦੇ। ਜਦੋਂ ਤੁਸੀਂ ਹਰ ਵਾਰੀ ਚੁੱਪ ਰਹਿ ਕੇ ਹੱਸਦੇ ਹੋ, ਉਹ ਸਮਝ ਲੈਂਦੇ ਨੇ ਕਿ ਇਹਨੂੰ ਦਰਦ ਨਹੀਂ ਹੁੰਦਾ, ਉਦੋਂ ਵੀ ਤੁਹਾਡਾ ਨਜਾਇਜ਼ ਫਾਇਦਾ ਚੁੱਕਿਆ ਜਾ ਰਿਹਾ। ਜਦੋਂ ਤੁਸੀਂ ਹਰ ਵਾਰੀ ਦੇ ਦਿੰਦੇ ਹੋ, ਉਹ ਸੋਚ ਲੈਂਦੇ ਨੇ ਕਿ ਤੁਸੀਂ ਲੈਣਾ ਜਾਣਦੇ ਹੀ ਨਹੀਂ, ਕਿ ਪੈਸਾ ਧੇਲਾ, ਮਦਦ, ਜੋ ਵੀ ਤੁਸੀਂ ਸਮਾਂ ਦਿੰਦੇ ਹੋ ਆਪਣਾ ਕੀਮਤੀ, ਉਹ ਤੁਸੀਂ ਲੈਣਾ ਨਹੀਂ ਜਾਣਦੇ। ਅਸਲ ਵਿੱਚ ਸਮੱਸਿਆ ਲੋਕਾਂ ਦੀ ਨਹੀਂ, ਬਲਕਿ ਤੁਹਾਡੇ ਨਾ ਕਹਿਣ ਦੀ ਆਦਤ ਹੈ। ਜੇ ਤੁਸੀਂ ਨਾ ਨਹੀਂ ਕਹਿੰਦੇ ਤਾਂ ਇਸ ਕਰਕੇ ਇਹ ਸਮੱਸਿਆ ਤੁਹਾਡੇ 'ਚ ਹੈਗੀ ਹੈ। ਤੁਸੀਂ ਨਾ ਕਹਿਣਾ ਜ਼ਰੂਰ ਸਿੱਖੋ। ਆਪਣੀ ਕਦਰ ਆਪ ਕਰੋ, ਫਿਰ ਲੋਕ ਵੀ ਕਰਨਗੇ। ਆਪਣੀ ਕਦਰ ਤੁਸੀਂ ਆਪ ਕਰੋ, ਫਿਰ ਲੋਕ ਵੀ ਕਰਨਗੇ। ਜਿਹੜੇ ਸਿਰਫ ਵਰਤਣ ਵੇਲੇ ਆਉਂਦੇ ਨੇ, ਉਹਨਾਂ ਨੂੰ ਸਮੇਂ ਤੇ ਪਛਾਣ ਲਓ।
ਜ਼ਿੰਦਗੀ ਉਹਨਾਂ ਨਾਲ ਬਿਤਾਓ ਜੋ ਤੁਹਾਨੂੰ ਇਨਸਾਨ ਵਜੋਂ ਚਾਹੁੰਦੇ ਹਨ। ਜ਼ਿੰਦਗੀ ਉਹਨਾਂ ਨਾਲ ਬਿਤਾਓ ਜੋ ਤੁਹਾਨੂੰ ਇਨਸਾਨ ਵਜੋਂ ਚਾਹੁੰਦੇ ਹਨ, ਨਾ ਕਿ ਸਿਰਫ ਆਪਣੇ ਕੰਮਾਂ ਦੇ ਲਈ। ਸੋ ਦੋਸਤੋ, ਅੱਜ ਦੀ ਸਾਡੀ ਇਹ ਛੋਟੀ ਜੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਣੇ ਹੈਗੇ ਤੇ ਮਿਲਾਂਗੇ ਇੱਕ ਨਵੀਂ ਹੋਰ ਕਿਸੇ ਜਾਣਕਾਰੀ ਦੇ ਨਾਲ ਹੋਰ ਕਿਸੇ ਵਿਸ਼ੇ ਤੇ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਰੱਬ ਰਾਖਾ।